ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਪਹੁੰਚ ਗਏ ਮਥੁਰਾ। ਮਥੁਰਾ ਦੇ ਥੋੜਾ ਜਿਹਾ ਪਿੱਛੇ ਖੜੇ ਆ। ਇੱਥੇ ਨਾ ਡਰਮ ਨਵਾਂ ਹੀ ਸਿਆਪਾ, ਅੱਜ ਪਹਿਲੀ ਵਾਰੀ ਇਹੋ ਜਿਹਾ ਕੰਮ ਹੋਇਆ ਜ਼ਿੰਦਗੀ ਜਿੱਦੇ ਮਸ਼ੀਨਾਂ ਤੇ ਆਉਣ ਲੱਗੇ ਆ ਨਾ, ਵੀ ਇਹੋ ਜਿਹਾ ਕੰਮ ਹੋਇਆ ਤੁਸੀਂ ਪੁੱਛੋ ਨਾ ਕੁਛ। ਵੀ ਇਹਦੇ ਵਿੱਚ ਨਾ ਫੋਰਮੈਨ ਆਪਣਾ ਡੀਜ਼ਲ ਦੇ ਡਰਮ ਰੱਖ ਲਿਆ ਦੋ ਤੇਲ ਦੇ ਨਾ, ਘਰੇ ਭਰੇ ਪਏ ਤੇ ਕਹਿੰਦਾ ਚੱਲ ਲੈ ਚੱਲਦੇ ਨਾਲ, ਵੀ ਲੋੜੇ ਪੈਂਦੀ ਰਹਿੰਦੀ ਆ। ਮੈਂ ਕਿਹਾ ਚੱਲ ਲੈ ਚੱਲ। ਉਹ ਰਸਤੇ 'ਚ ਨਾ ਪੈਪ ਡੀਜ਼ਲ ਕੱਢਣ ਵਾਸਤੇ ਪੈਪ ਕਹਿੰਦਾ ਵੀ ਲੈਣਾ ਆਪਾਂ, ਨਿਗਾਹ ਰੱਖੀ ਕਿਤੇ। ਮੈਂ ਮੂਹਰੇ ਪੈ ਗਿਆ ਮਸ਼ੀਨ ਤੇ, ਰਾਜੂ ਚਲਾਉਂਦਾ ਤਾ। ਮੈਂ ਰਾਜੂ ਨੂੰ ਕਹਿੰਦਾ ਵਿੱਚ ਕਿਤੇ ਛੋਟਾ ਜਿਹਾ ਦੇਖ ਕੇ ਕਸਬਾ ਜਿਹਾ ਨਾ ਉੱਥੇ ਥੱਲੇ ਲਾ ਲਈ ਰੋਡ ਪਰ ਤੇ, ਵੀ ਆਪਾਂ ਪੈਪ ਦਾ ਟੋਟਾ ਲੈ ਲੂੰਗੇ। ਚੱਲ ਬਾਈ, ਪੈਪ ਦਾ ਟੋਟਾ ਕਾਹਦਾ ਲੈਣ ਲੱਗੇ, ਆਜੋ ਤੁਹਾਨੂੰ ਹੁਣ ਦਿਖਾਉਣਾ ਵੀ ਕਿਆ ਸਿਆਪਾ। ਦਸ ਫੁੱਟ ਦਾ ਟੋਟਾ ਤਿੰਨ ਹਜ਼ਾਰ ਚ ਪਿਆ, ਜਮੀ ਅੱਧੇ ਇੰਚੀ ਦਾ ਪੈਪ ਦਾ ਪਲਾਸਟਿਕ ਦੇ ਦਾ ਤਿੰਨ ਹਜ਼ਾਰ ਚ ਟੋਟਾ ਪਿਆ। ਵੀ ਨਾ ਉਹ ਤਾਂ ਇੰਨਾ ਔਖਾ ਮੰਨਿਆ ਬਾਈ, ਮੈਂ ਤਾਂ ਹੈਰਾਨ ਆ ਯਾਰ ਵੀ ਇਹ ਪਤਾ ਨਹੀਂ ਹਾਜ਼ਮ ਕਿੱਥੇ ਕਰਨਗੇ ਨਾ ਪੈਸੇ। ਧੱਕੇ ਗੱਲ ਕਦੇ ਇੰਨੇ ਦੇ ਛੱਤੀ ਹਜ਼ਾਰ ਰੁਪਇਆ ਕਹਿੰਦਾ ਨੋ ਐਂਟਰੀ ਉਹ ਆ। ਮੈਂ ਕਿਹਾ ਯਾਰ ਛੱਤੀ ਹਜ਼ਾਰ ਤਾਂ ਨਾ ਵੀ ਗਲਤ ਆ, ਇੰਨਾ ਸਾਡਾ ਪਿੰਡ ਦੇ ਉਰੇ ਤੱਕ ਆਉਣ ਦਾ ਖਰਚਾ ਨਹੀਂ ਜਿੰਨੇ ਤੂੰ ਮੰਗੀ ਜਾਂਦਾ। ਕਰ ਕਰਾ ਕੇ ਭਰਾਵਾ ਤਿੰਨ ਹਜ਼ਾਰ ਚ ਨਿਬੇੜੀ, ਅਰ ਪੈਪ ਤਿੰਨ ਹਜ਼ਾਰ ਚ ਪੈ ਗਿਆ। ਰਾਜੂ ਕਹਿੰਦਾ ਉਹਨੇ ਦਾ ਡੀਜ਼ਲ ਭਰ ਲੈਂਦੇ। ਬਾਕੀ ਖੜੇ ਆ ਰੋਡ ਦੇ ਉੱਤੇ, ਆਹ ਖੜੀ ਆਪਣੇ ਵਾਲੀ ਰਾਣੀ, ਇੱਧਰ ਖੜਾ ਰਾਜਾ। ਆ ਪਿੱਛੇ ਟਰਾਲੀ ਡੀਜ਼ਲ ਆ, ਦੋ ਡਰਮ ਡੀਜ਼ਲ ਦੇ ਆ ਇਹਦੇ ਕੋਲ, ਪਿੰਡ ਭਰੇ ਵੇ ਤੇ ਲਿਆ ਜਾਂਦੇ ਉਕਣੇ ਨਾਲ। ਮਾਂ ਚੱਲ ਹੋ ਫੋਰਮੈਨ ਕਿਵੇਂ ਆ?
ਵਧੀਆ ਜੀ ਵਧੀਆ, ਬਹੁਤ ਵਧੀਆ।
ਆ ਪਹਿਲਾਂ ਤਾਂ ਮੁੱਛਾਂ ਥੱਲੇ ਸਿੱਟ ਤੂੰ, ਤੇਰੀਆਂ ਮੁੱਛਾਂ ਮਰਾਉਂਦੀਆਂ ਸਾਲੀਆਂ।
ਇੱਕਣੇ ਰਹਿਣਗੀਆਂ।
ਕਿੰਨੇ ਦਾ ਪੈ ਗਿਆ?
ਇਹ ਤਿੰਨ ਹਜ਼ਾਰ ਦਾ ਲਿਆਂਦਾ ਜੀ।
ਰਾਜੂ ਮੈਨੂੰ ਪਤਾ ਕਿਆ ਕਹਿੰਦਾ, ਇਹ ਰਾਜੂ ਪਤਾ ਕਿਆ ਕਹਿੰਦਾ, ਇਹਦੇ ਨਾਲ ਤਾਂ ਕਹਿੰਦਾ ਤੇਲੇ ਪਵਾ ਲੈਂਦੇ।
ਹੈਂ ਹਾਂਜੀ, ਤਿੰਨ ਹਜ਼ਾਰ ਦਾ। ਉਹ ਕਹਿੰਦਾ ਜਿਹਨੇ ਦੇਣਾ ਦਾ ਦੇਣਾ ਲੈਣਾ ਨਹੀਂ ਪੂਰਾ ਕਰਨਾ।
ਉਹ ਦੇਣਾ ਤਾਂ ਜਿਹਦਾ ਦੇਣਾ ਵੀਰੇ ਉਹਦਾ ਡਨ ਦੇ ਕੇ ਤੁਰਨਾ ਹੈ। ਬਾਕੀ ਪਹਿਲੀ ਵਾਰ ਹੋਇਆ ਕੰਮ ਕਦੇ।
ਉਹ ਸ਼ਹਿਰ ਗਲਤ ਚ ਉਤਰ ਕੇ ਜ਼ਿਆਦਾ ਤੰਗ ਦਾ।
ਉਹ ਸ਼ਹਿਰ ਵੀ ਕਾਹਦਾ ਹੈ, ਨੋ ਐਂਟਰੀ ਹੈ ਨਹੀਂ ਗੁਰੂ ਉੱਥੇ, ਨੋ ਐਂਟਰੀ 'ਚ ਟਰੱਕ ਨਹੀਂ ਆਉਂਦਾ ਹੁੰਦਾ ਉਹਦਾ।
ਹੂੰ ਹਾਂ,
ਆਪਾਂ ਚੱਲ ਆਪਾਂ ਨੂੰ ਡਰਾ ਗਿਆ ਉਹ, ਅਸੀਂ ਕਿਹਾ ਵੀ ਹਨਾ ਕਾਹਨੂੰ ਚੱਕਰਾਂ 'ਚ ਪੈਣਾ ਇੱਥੇ, ਕਿਹੜਾ ਫਿਰੂਗਾ ਬਾਈ। ਮਥੁਰਾ ਸ਼ਹਿਰ ਕਿਹੜੇ ਛੋਟਾ ਜਿਹਾ, ਮਥੁਰਾ ਸ਼ਹਿਰ ਤਾਂ ਜੇ ਆਉਣਾ ਇਹਦਾ ਮੰਨ ਲਓ ਇੱਥੇ ਕੋਈ ਮੰਨ ਪੰਜ ਸੱਤ ਦੁਕਾਨਾਂ ਜੀਆਂ ਦੀਆਂ, ਛੋਟਾ ਜਿਹਾ ਪੁਲ ਤਾਂ ਬਸ ਉਤਰ ਕੇ ਅਸੀਂ ਚੜ੍ਹ ਗਏ, ਇੰਨੇ ਜੇ ਮੂਹਰੇ ਨਾਕਾ ਲੱਗਿਆ ਹੋਇਆ ਤਾਂ। ਇਹ ਬਹੁਤਾ ਮਥੁਰਾ ਸ਼ਹਿਰ ਤਾਂ ਬਹੁਤ ਬੜਾ ਹੈ ਜਿਹੜਾ ਨੋ ਐਂਟਰੀ ਵਾਲਾ, ਉਹਦਾ ਘੱਟੋ ਘੱਟ ਵੀ ਪੰਦਰਾਂ ਵੀਹ ਕਿਲੋਮੀਟਰ ਆਪਾਂ ਨੇ ਮਥੁਰੇ ਦੇ ਉੱਪਰੇ ਰਹਿਣਾ ਬਾਈਪਾਸ ਦੇ।
ਇੱਧਰ ਨੂੰ ਖਿੱਚੋ ਮਾੜਾ ਜਿਹਾ।
ਆਹ ਲਿਆਂਦਾ ਡਰਮ ਡੀਜ਼ਲ ਦਾ।
ਨਹੀਂ ਬਾਈ, ਚੱਕ ਇੱਧਰੋਂ ਮਾੜਾ ਜਿਹਾ ਉੱਪਰ ਚੱਕੋ, ਧੱਕ ਤਾਂ ਨਹੀਂ ਜੇ ਉਰੇ ਖੜਾ।
ਆ ਯੂਰੀ ਵਾਲੀ ਬਾਲਟੀਆਂ ਬਚਾ ਕੇ ਰੱਖਿਓ, ਫੁੱਟ ਨਾ ਜਾਣ।
ਉਹ ਢੱਕਣ ਕਿੱਧਰ ਆ?
ਨੇ ਮੂਹਰੇ ਭਰ ਲਿਆਉਣੀ ਦੀ ਕੈਨ, ਮੂਹਰੇ ਹੀ ਭਰ ਲਿਆਉਣੀ ਦੀ।
ਹੈਂ, ਉਹ ਮੂਹਰੇ ਨੂੰ
ਬਚਿੱਤਰ ਆ ਚਾਚਾ ਬਾਲਟੀਆਂ ਬਦਾਬ ਨਾ ਆਵੇ।
ਨਾ ਨਾ, ਇਹ ਤਾਂ ਕੁਛ ਨਹੀਂ, ਤਾਂ ਸਾਈਡ ਤੇ ਆ।
ਇਹਨੂੰ ਉਹ ਖੂੰਜੇ ਚ ਲਾ ਦੇ, ਇੱਕ ਤੋਂ ਇੱਕ ਦੇ ਦੂਏ ਦੇ ਉੱਪਰ ਚੜਾ ਚੜਾ ਕੇ ਦੋ ਤਿੰਨ ਢੋਲ ਦੇ ਪਿੱਛੇ।
ਉਹ ਯਾਰ ਬਾਈ, ਡੱਗਣਾ ਡੱਗਣਾ ਪੈਣ ਮੈਂ
ਇੱਥੇ
ਹਾਂ,
ਤਾਂ ਨਹੀਂ ਡੱਗਣਾ ਪੈਣ ਮੈਂ ਤਾਂ ਨਹੀਂ ਰੱਖੀਆਂ ਉੱਤੇ।
ਇੱਥੇ ਸਹੀ ਆ ਓਏ, ਇੱਥੇ ਸਹੀ ਆ। ਉਹ ਮੂਹਰੇ ਕਹਿਣ ਪਿਆ ਸੀ,
ਡਰਮ ਦਾ ਉੱਥੇ ਲੈ ਜਾਣਾ ਫੇਰ।
ਡਰਮ ਉਰੀ।
ਮੂਹਰੇ ਕਹਿਣ ਆ ਇੱਥੇ ਇੱਥੇ ਆ।
ਅੱਛਾ, ਫੇਰ ਤਾਂ ਠੀਕ ਆ।
ਥੋੜੀ ਫੜਾਇਓ ਯਾਰ, ਥੋੜੀ ਆ ਥੋੜੀ।
ਹਾਂ, ਕਿਆ ਮਿਲ ਗਈ ਥੋੜੀ?
ਥੋੜੀ ਥੋੜੀ
ਨਹੀਂ, ਇਹਨਾਂ ਦੀ ਆ,
ਥੋੜੀ ਹੈ ਹੀ ਨਹੀਂ ਉਹਦੇ ਕੋਲ ਆ।
ਆਪਣੇ ਵਾਲੀ ਵੀ ਇਹਨੇ ਰੱਖੀ ਕਿਤੇ ਉਰੇ। ਉਹਨੂੰ ਕਿਤੇ ਟਰਾਲੀ ਕੋਲੇ ਦੇ
ਇੰਨਾ ਕੁ ਟੋਟਾ ਤਿੰਨ ਹਜ਼ਾਰ ਦਾ। ਚੱਲ ਬਾਈ, ਐ ਜਿਹਦਾ ਦੇਣਾ ਹਨਾ ਉਹਦਾ ਦੇ ਕੇ ਹੀ ਤੁਰਨਾ, ਵੀ ਦੇ ਬਿਨਾਂ ਨਹੀਂ ਸਰਨਾ ਹੈਗਾ। ਉਹ ਆਪਣਾ ਮੇਰੇ ਵਾਲੀ ਉਹ ਦੂਈ ਛੋਟੀ ਕੱਢ ਲਓ ਇੱਕ, ਕਹਿੰਦੇ ਯਾਰ ਫੁੱਲ ਕਰ ਲਓ ਟਰੈਕਟਰ ਦੀ ਟੈਂਕੀ ਹੁਣ।
ਖੜ ਜਾ ਲਾ, ਫੜ ਚਾਬੀ ਨਾ ਖੋਲ। ਇੰਨਾ ਚੱਕ ਲਿਆ ਤੂੰ।
ਇਹ ਤਾਂ ਉਰੇ ਸ਼ਹਿਰ ਹੈ ਹੀ ਨਹੀਂ ਦਾ, ਸ਼ਹਿਰ ਤਾਂ ਹਜੇ ਅੱਗੇ ਆਉਣਾ ਮਥੁਰਾ, ਮਥੁਰਾ ਨਹੀਂ ਹਜੇ ਆਇਆ।
ਸਿੱਧੀ ਉਹ ਦੇਦਾ ਛੋਟੀ।
ਹਾਂ, ਉਹ ਆਇਆ ਆਪਾਂ ਕਹਿੰਦੇ ਆ ਛੱਡ, ਕਿਹੜਾ ਆਊ ਕਿਹੜਾ ਜਾਊ, ਹੈ ਕਿ ਨਹੀਂ? ਚਲਾਨ ਕਈ ਗੱਲਾਂ।
ਹਾਂ,
ਨਵੀਂ ਮਸ਼ੀਨ ਦੀ ਆਰਸੀ ਕਹਿੰਦਾ ਤਾਂ ਆਰਸੀ ਨਹੀਂ ਬਣਾਈ। ਮੈਂ ਕਿਹਾ ਨਵੀਂ ਦਾ ਮਸ਼ੀਨ ਆ ਜੇ, ਮਹੀਨਾ ਤਾਂ ਹੋਇਆ ਆਈ ਨੂੰ।
ਬਸ ਕੁੰਡੀਆਂ ਕੱਢਣੀਆਂ ਆਖੇ ਨੰਬਰ ਨਹੀਂ ਟਰੈਕਟਰ ਦੇ ਮੂਹਰੇ ਲਿਖਿਆ ਹੋਇਆ।
ਹਾਂ ਹਾਂ, ਦੇਖ ਲਾ। ਆ ਪਾਰਕਿੰਗ ਬੰਦ ਕਰੀ ਵੀ ਆ ਟਰੈਕਟਰ ਦੀ, ਬਾਲ ਦਨੇ ਦੀ ਬਾਈ ਲਾਈਟਾਂ ਜੀਆਂ ਬਲਦੀਆਂ ਇਹਦੇ ਪਿੱਛੇ।
ਹਾਂ, ਥੱਲੇ ਦਾ ਖੜਾ।
ਪਤਾ ਕੌਣ ਨਹੀਂ, ਕਈ ਵਾਰੀ ਅਗਲਾ ਉਹੀ ਇਹਦੇ ਪਿੱਛੇ ਵੀ ਲਾਉਣੀ ਸੀ ਰੇਡੀਅਲ ਟੇਪ ਜੀ, ਟਾਈਮ ਹੀ ਨੀ ਲੱਗਿਆ, ਨਹੀਂ ਤਾਂ ਇਹਦੇ ਪਿੱਛੇ ਵਧੀਆ ਲੱਗਣੀ ਸੀ, ਨਾਲੇ ਚਮਕਦੀ ਚਮਕਦੀ ਆ ਰਾਤ ਨੂੰ ਹਨਾ। ਚਲੋ ਤੁਰਦੇ ਆਂ ਫਿਰ, ਦਿਖਾਉਂਦੇ ਆ ਤੁਹਾਨੂੰ ਅੱਗੇ। ਅੱਜ ਤਾਂ ਰਾਤ ਲਾਵਾਂਗੇ ਬਾਈ, ਉਹ ਖਿੱਚੀ ਜਾਵਾਂਗੇ ਅੱਜ ਤਾਂ ਕੰਮ ਨੂੰ। ਪਰ ਡਰਮ ਵੀ ਪਿੰਡ ਤੇ ਲੈ ਕੇ ਆਏ ਆ ਨਾਲ ਦੋ ਧਰ ਕੇ। ਹਾਂ, ਕਿੰਨਾ ਲਿਆ? ਚਾਰ ਸੌ ਲੀਟਰ। ਚੱਲ ਵਧੀਆ ਤੇਰਾ ਜਾ ਕੇ ਐ ਵੀ ਸਿਸਟਮ ਚੱਲ ਜੂਗਾ ਨਾ ਸਾਰਾ। ਨਹੀਂ ਢੱਕਣ ਟਾਈਟ ਕਰ ਲਿਓ ਕਿ ਟੇਢਾ ਹੋਰ ਕਰਕੇ ਤੇਲ ਡੁੱਲੀ ਜਾਵੇ ਵਿੱਚ।
ਇੱਕ ਵਾਰ ਹੋਰ ਪੁੱਠਾ ਕਰ ਦੇ ਇੱਧਰ ਨੂੰ। ਪੁੱਠਾ ਕਰ ਦੇ ਇੱਕ ਵਾਰ।
ਹਾਂ,
ਲੰਬਾ ਨਹੀਂ ਪਾਉਣਾ, ਆਏ ਪਾਟੀ ਚੱਕ ਲਾ। ਉਹ ਲੰਬਾ ਨਾ ਪਾਇਓ, ਪੁੱਠਾ ਕਰ।
ਵਧੀਆ ਫਾਇਦਾ ਲਿਆਂਦੇ ਹੈ ਕਿ ਨਹੀਂ?
ਬਾਈ ਪੂਰਾ ਫਾਇਦਾ ਹੁਣ ਯਾਰ, ਹੁਣ ਰੱਬ ਨਾ ਕਰੇ ਹੁਣ ਰਾਹ ਚੱਲਣਾ ਔਖਾ।
ਹੈਂ, ਆ ਮੂੰਹ ਕਰੇ ਸੁੱਜਿਆ ਤੇ ਅੱਖਾਂ ਕਰੇ ਸੁੱਜੀਆਂ ਵੀ ਐ।
ਬਾਈ ਨੀਂਦ ਆਉਂਦੀ ਸੀ ਯਾਰ, ਤਾਂ ਸੁੱਤਾ ਪਿਆ ਉੱਠਿਆ ਸੀਗਾ।
ਅੱਖਾਂ ਦੇਖ
ਵਾਹ, ਹੋ ਜਾਣੀਆਂ ਸੈੱਟ ਵਾ ਮੂੰਹ ਮਾ ਧੋਨੇ ਆ।
ਕਿਤੇ ਤੋੜ ਤੋੜ ਤਾਂ ਲੱਗੀ ਕਾਇ ਦੀ।
ਨਹੀਂ ਬਾਈ, ਤੋੜ ਤੂੜ ਤਾਂ ਕਾਹਦੀ ਲੱਗਣੀ, ਤੋੜ ਤੂੜ ਵਾਲੇ ਤਾਂ ਆਪਾਂ ਹੈ ਨਹੀਂ ਗੇ ਬਾਈ।
ਹੈਂ, ਹੈ ਨਹੀਂ। ਵਧੀਆ। ਬੀੜੀ ਬੂੜੀ ਤਾਂ ਨਹੀਂ ਪੀਂਦਾ?
ਕਿ ਨਹੀਂ ਬਾਈ, ਕੀ ਕਹਿਣਾ ਕਦੇ ਐ ਕਾ ਕੀ ਨਹੀਂ।
ਨਾ ਨਾ, ਪੀਣੀ ਵੀ ਕਣਕ ਦੇ ਸੀਜ਼ਨ ਤਾਂ ਕਦੇ ਨਹੀਂ ਪੀਣੀ।
ਨਾ ਜਮੇ ਨਹੀਂ ਯਾਰ।
ਚਲੋ ਲਾਓ ਬਈ ਲਾਓ, ਚਲੋ ਜਿਹਦੇ ਵਿੱਚ ਵੜਨਾ ਚਲੋ। ਆਹ ਵਧੀਆ ਨਜ਼ਾਰਾ ਟਰਾਲੀ ਦੇ ਵਿੱਚ ਪਏ ਆ ਸਾਰੇ ਬੰਦੇ। ਟੈਂਕ ਦੇ ਵਿੱਚ ਲੋੜ ਹੀ ਨਹੀਂ ਪਈ ਐਤਕੀ ਪਰਾਲੀ ਲਾਉਣ ਦੀ, ਨਹੀਂ ਤਾਂ ਟੈਂਕ ਦੇ ਵਿੱਚ ਬਿਸਤਰਾ ਲਾਉਣਾ ਪੈਂਦਾ। ਬਾਕੀ ਦੋ ਟੈਂਕੀਆਂ ਖਾ ਗਿਆ ਟਰੈਕਟਰ ਵੀ, ਤੀਹ ਟੈਂਕੀ ਭਰੀ ਆ ਹੁਣ ਇਹਦੀ। ਚੱਲ ਆ ਜਾ ਫੇ, ਆ ਜਾ।
ਚਲੋ ਤੁਰਦੇ ਆ ਹੁਣ ਮੰਜ਼ਿਲ ਵੱਲ ਨੂੰ, ਵੱਧਦੇ ਆ ਹੋਰ ਅੱਗੇ ਦੇਖਦੇ ਆ ਬਾਈ। ਹੁਣ ਤਾਂ ਇੱਥੇ ਤੇ ਮੰਨ ਲਓ ਸੌ ਪੰਜਾਹ ਦੋ ਸੌ ਪੁਲਿਸ ਖਰਚਾ ਸ਼ੁਰੂ ਹੋ ਗਿਆ। ਅੱਗੇ ਇੱਕ ਬਾਰਡਰ ਪੈਣਾ ਮਰੈਨਾ ਦਾ, ਉੱਥੇ ਵੀ ਚੰਗੀ ਲਾਉਂਦੇ ਨੇ ਸੈੱਲ। ਆ ਆਗਰੇ ਪਹੁੰਚ ਗਏ ਤੇ ਹਨਾ, ਆਗਰੇ ਦੇ ਬਾਈਪਾਸ ਤੇ ਰਿੰਗ ਰੋਡ ਤੇ ਆਪਾਂ ਕਹਿ ਦਿੰਦੇ ਆ ਨਾ ਬਾਈ ਵੀ ਬੜੇ ਰੋਡ ਆ ਹਨਾ, ਕਦੇ ਇਹਨਾਂ ਦਾ ਕੰਮ ਚੱਲਦਾ ਤਾਂ ਬੰਦ ਨਹੀਂ ਹੁੰਦੇ। ਆ ਸਾਡੇ ਨਾਲ ਅੱਜ ਇਹੋ ਜਿਹੀ ਹੋਈ, ਇਹੋ ਜਿਹੀ ਜਗ੍ਹਾ ਤੇ ਜਾ ਕੇ ਮੁੜਨਾ ਪੈ ਗਿਆ। ਪਾਈਪਲਾਈਨ ਪਾਉਂਦੇ ਆ ਤੇ ਪੱਟਦਿਆਂ ਨਾਲ ਨਾਲ ਪਾਈਪਲਾਈਨ ਗਾਹਾਂ ਗੱਭੇ ਹੀ ਪੱਟੀ ਹੋਈ ਆ, ਰੋਡ ਬੰਦ ਦਾ ਮੁੜ ਕੇ ਆ ਗਏ ਨੇ। ਤੁਹਾਨੂੰ ਦਿਖਾਉਣਾ ਤਾਂ ਵੀ ਹਿਸਾਬ ਲਾ ਲਓ ਮੈਪ ਆ ਜਿਹੜਾ ਹਨਾ, ਇਹ ਵੀ ਐਂ ਦਿਖਾਉਣ ਤਾਂ ਵੀ ਚੱਲਦਾ ਰਾਹ। ਅਸੀਂ ਇਹਦੇ ਚੱਕਰ 'ਚ ਪਏ ਪਏ ਵੀ ਇਹਦੇ ਮਗਰ ਲੱਗ ਕੇ ਅਸੀਂ ਆ ਗਏ। ਇਹਨੇ ਸਾਨੂੰ ਇਹੋ ਜਿਹਾ ਡਬੋਇਆ ਵੀ ਨਾ ਤਾਂ ਬਾਈ ਉੱਥੇ ਮੁੜਨੇ ਨੂੰ ਜਗ੍ਹਾ ਨਾ ਕੁਛ ਉੱਥੇ। ਜੇ ਇੰਨਾ ਸ਼ੁਕਰ ਕਰੋ ਵੀ ਇੱਕ ਪਲਾਟ ਖਾਲੀ ਦਾ, ਉਹਦੇ ਵਿੱਚ ਨੂੰ ਮਸ਼ੀਨ ਰਿਵਰਸ ਕਰੀ। ਤੂੜੀ ਆ ਇਹਦਾ ਬਾਈ ਹੋ ਜੂਗਾ ਨਾ ਥੋੜੀ ਜਗ੍ਹਾ 'ਚ ਵੀ, ਤੂੜੀ ਵਾਲੀ ਦੋ ਟਰਾਲੀਆਂ, ਉਹਦਾ ਉਹਦਾ ਬਹੁਤ ਔਖਾ। ਇੱਧਰ ਰੱਖੀ ਥੱਲੇ ਰਾਜੂਗਾ, ਕੱਚਾ ਉਰੇ ਆ। ਗੱਡੀਆਂ ਵਾਲੇ ਵਿਚਾਰੇ, ਉਹ ਗੱਡੀ ਆ ਟਰੱਕ ਵਾਲਾ ਮੁੜ ਕੇ ਗਿਆ, ਇਹਨੇ ਵੀ ਮੁੜ ਕੇ ਆਉਣਾ। ਸਾਰੇ ਰਸਤੇ ਹਨਾ ਵੀ ਇਹਦੇ ਇਹਦੇ ਬਾਈ ਕੋਈ ਭਰੋਸਾ ਨਹੀਂ ਕਰਦਾ, ਨਾ ਕਰਨਾ ਚਾਹੀਦਾ ਇਹਤੇ ਵੀ। ਇੰਨਾ ਤੁਸੀਂ ਹਿਸਾਬ ਲਾ ਲਓ ਵੀ ਅਸੀਂ ਇਹਦੇ ਮਗਰ ਲੱਗ ਕੇ ਆ ਗਏ। ਹੁਣ ਆਹ ਦੇਖੋ ਪੁਲੀ ਆ, ਉਹ ਪੁਲੀ ਜਿਹਨੂੰ ਇਹਨੇ ਪੁਲੀ ਖੁੱਲੀ ਆ ਹਨਾ, ਆਹ ਰੋਡ ਪਰਲੇ ਪਾਸੇ ਰੋਂਗ ਸਾਈਡ ਚੱਲਦਾ, ਉਹ ਪੁਲੀ ਖੁੱਲੀ ਆ, ਉੱਥੇ ਨੂੰ ਨਹੀਂ ਇਹਨੇ ਮੋੜਿਆ। ਇਹਨੇ ਸਾਨੂੰ ਗਾਹਾਂ ਤੇ ਆ ਕੇ ਰਸਤਾ ਦਿਖਾਇਆ ਜਿੱਥੇ ਛੋਟੀ ਪੁਲੀ ਆ। ਇਹਦਾ ਮਤਲਬ ਵੀ ਇਹ ਉਲਟਾ ਦਿਖਾ ਰਿਹਾ। ਆਹ ਦੇਖੋ, ਆਹ ਹੁਣ ਆਪਾਂ ਨੇ ਉਹ ਪੁਲੀ ਜਿਹੜੀ ਬਣਨਾ, ਉਹ ਟਰੱਕ ਜਾਂਦਾ, ਉਹ ਵੀ ਟਰੱਕ ਉਧਰ ਨੂੰ ਵੜੂਗਾ ਜਿੱਧਰ ਨੂੰ ਹੁਣ ਆਪਾਂ ਵੜਨਾ। ਉਹ ਵੀ ਵਿਚਾਰਾ ਸਾਡੇ ਵਾਂਗੂ ਹੈਰਾਨ ਹੁੰਦਾ ਫਿਰਦਾ, ਕਹਿੰਦਾ ਸਰਦਾਰ ਜੀ ਮੈਂ ਵੀ ਪਰੇਸ਼ਾਨ ਬਹੁਤ ਆ। ਆਹ ਦੇਖ ਲਓ ਐਡੇ ਐਡੇ ਰੋਡ ਆ ਜਿਹੜੇ ਹਨਾ, ਇਹਨਾਂ ਨੂੰ ਵੀ ਵੀ ਪਤਾ ਨਹੀਂ ਕੀ ਚੱਕਰ ਆ। ਉੱਪਰ ਸਾਫ਼ ਆ ਰੋਡ, ਕੋਈ ਕੰਮ ਨਹੀਂ ਚੱਲਦਾ, ਕੁਛ ਨਹੀਂ, ਪਤਾ ਨਹੀਂ ਕਾਹਤੇ ਬੰਦ ਕਰਿਆ, ਕੀ ਚੱਕਰ ਆ। ਬਾਕੀ ਬੰਦੇ ਸਾਡੇ ਪਏ ਆ ਠੰਡ ਦੇ। ਚਲੋ ਦਿਖਾਉਂਦੇ ਆ ਤੁਹਾਨੂੰ। ਉਹ ਇਹ ਉਹ ਉੱਥੇ ਤੇ ਮੁੜਨੀ ਆ, ਆਹ ਮੁੜਨੀ ਆ ਪੁਲੀ ਇੱਥੇ ਤੇ ਯੂ ਟਰਨ ਮਾਰ ਕੇ ਪੁਲੀ ਆਹ ਕ੍ਰਾਸ ਕਰਨੀ ਇਹਨੇ ਪੁਲੀ ਤੇ ਆ ਜਾ ਕੇ ਇੱਥੇ ਤੇ ਆਏ ਆਏ ਜਾ ਕੇ ਫੇਰ ਗਾਂਹ ਜਾ ਕੇ ਰਿੰਗ ਰੋਡ ਚੜਨਾ। ਉਹ ਮੁੜ ਗਈਆਂ ਗੱਡੀਆਂ। ਤਿੰਨ ਵੱਜ ਗਏ ਤੜਕੇ ਦੇ, ਕਹਿੰਦੇ ਦੋ ਵਜੇ ਰੁਕਣਾ, ਦੋ ਵਜੇ ਰੁਕਣਾ। ਤੁਸੀਂ ਹਿਸਾਬ ਲਾ ਲਓ ਵੀ ਦੋ ਵੱਜ ਕੇ ਛਪੰਜਾ ਮਿੰਟ ਹੋ ਗਏ। ਤਿੰਨ ਚਾਰ ਦਿਨ ਹੋ ਗਏ ਬਾਈ ਹਨਾ। ਨੀਂਦਾਂ ਨੂੰਦਾਂ ਦਾ ਤੁਹਾਨੂੰ ਪਤਾ ਹੀ ਹੈ, ਕੰਬਾਈਨਾਂ ਤੇ ਚੜ ਜਾਂਦੇ ਆ ਫੇਰ ਤਾਂ ਨੀਂਦਾਂ ਨੂੰਦਾਂ ਸਾਡੀਆਂ ਗਾਇਬ ਹੀ ਹੋ ਜਾਂਦੀਆਂ। ਆਹ ਪੁਲੀ ਆ ਖੁੱਲੀ, ਉਹ ਛੋਟੀ ਜਿਹੀ ਪੁਲੀ ਆ ਪੰਜ ਕੁ ਫੁੱਟ ਦੀ, ਉਹਦੇ ਵਿੱਚ ਨੂੰ ਲੋਕੇਸ਼ਨ ਦਿਖਾ ਰਿਹਾ ਹੈ ਜਾਣ ਦੀ। ਕਦੇ ਵੀ ਮੈਪ ਤੇ ਭਰੋਸਾ ਨਾ ਕਰੋ ਬਾਈ। ਮੈਂ ਤਾਂ ਇੱਕ ਗੱਲ ਦੇਖ ਲਈ ਵੀ ਕਿਸੇ ਨੂੰ ਜਾਂ ਤਾਂ ਪੁੱਛ ਲਓ ਜਾਂ ਇਹਤੇ ਇਤਬਾਰ ਨਾ ਕਰੋ। ਆਹ ਦੇਖ ਲਓ ਇੱਧਰ, ਆਹ ਆਹ ਪੁਲੀ ਦਿਖਾਓ, ਖੁੱਲੀ ਪੁਲੀ ਆ, ਇਹ 'ਚ ਨੂੰ ਮਸ਼ੀਨ ਲੰਘਣੀ ਆ। ਉਹ ਤਾਂ ਇਹਦੇ ਨਾਲੋਂ ਅੱਧੀ ਪੁਲੀ ਆ, ਉਹ 'ਚ ਨੂੰ ਕਹਿੰਦੇ ਮਸ਼ੀਨ ਨੂੰ ਰਸਤਾ ਦਿਖਾਤਾ ਇਹਨੇ। ਉਹ ਵੀ ਖੜ ਗਿਆ ਫੇਰ ਟਰੱਕ ਵਾਲਾ, ਮੈਂ ਕਹਿੰਦਾ ਗਾਹਾਂ ਵੀ ਲਫੜਾ ਹੋਇਆ ਲੱਗਦਾ ਕੋਈ। ਚਲੋ ਚੱਲਦੇ ਆ ਫਿਰ, ਨਿਕਲਦੇ ਆ ਇੱਥੇ ਤੋਂ ਬਾਹਰ।
ਮਰੈਨਾ ਤੋਂ ਪਿੱਛੇ ਆ, ਬਸ ਦਸ ਵੀਹ ਕਿਲੋਮੀਟਰ ਪਿੱਛੇ ਰਹਿ ਗਏ। ਬਾਕੀ ਮਸ਼ੀਨ ਆ ਅੱਗੇ ਲਾ ਜਾਂਦੀ, ਆਪਾਂ ਆਪਣੀ ਮਸ਼ੀਨ ਉਹ ਖੜੀ ਆ ਸਾਹਮਣੇ। ਫੋਰਮੈਨ ਵਾਲੀ ਟਰਾਲੀ ਦੀ ਆ ਨਾ ਹੁੱਕਾ। ਰਾਤ ਬਾਈ ਉਹ ਰੋਡ ਨੇ ਨਾ, ਜਿਹੜੇ ਰੋਡ ਨੂੰ ਰਾਤ ਨਾ ਤੁਹਾਨੂੰ ਦਿਖਾਉਂਦਾ ਤਾ ਵੀ ਜਿਹੜੇ ਰੋਡ ਦੇ ਨਾਲ ਜਾਏ ਆ ਰਾਤ, ਨਾਲੇ ਤਾਂ ਤੀਹ ਪੈਂਤੀ ਕਿਲੋਮੀਟਰ ਦਾ ਗੇੜ ਆ ਨਾ ਜਿਹੜਾ ਫਾਲਤੂ ਪਿਆ ਬਾ। ਮੈਪ ਆ ਜਿਹੜਾ, ਇਹਦੇ ਤੇ ਕਦੇ ਭਰੋਸਾ ਕਰਕੇ ਨਹੀਂ ਚੱਲਦੇ ਅੱਗੇ ਤੇ। ਜਿਹੜਾ ਇਹਨੇ ਰਾਤ ਫਸਾਇਆ ਨਾ ਸਾਨੂੰ ਵੀ ਤੁਸੀਂ ਗੱਲ ਛੱਡ ਦਿਓ, ਜਿੱਥੇ ਨੂੰ ਗੱਡੀ ਕਾਰ ਲੰਘਦੀ ਸੀ ਉੱਥੇ ਨੂੰ ਮਸ਼ੀਨ ਲਿਜਾ ਕੇ ਖੜ ਗਿਆ। ਦੱਸੋ ਬੰਦਾ ਕਿੱਧਰ ਨੂੰ ਜਾਵੇ?
ਆ ਨਹੀਂ ਦੇਖਿਆ
ਹੈਂ?
ਆ ਇਹਨਾਂ ਨੇ ਦੇਖਿਆ ਹੀ ਨਹੀਂ ਆਇਆ ਗਾਂ ਘੱਟ ਹੀ ਆਪਾਂ।
ਨਾ ਨਾ ਹੁਣ ਖੋਲਿਆ ਤਾਂ ਉਹ ਟਰਾਲੀ ਨਹੀਂ ਖੋਲੀ
ਇਹਦੀ ਕੀ ਲੋੜ, ਇਹਦੀ ਕੀ ਲੋੜ ਨਹੀਂ, ਇਹ ਤਾਂ ਘਿਸਦਾ ਆ ਉਹ।
ਹੈਂ? ਨਹੀਂ ਨਹੀਂ, ਪਹਿਲਾਂ ਖੋਲਣੀ ਸੀ ਇਹ।
ਹਾਂ,
ਹਿੱਸਾ ਕਿੱਥੇ ਆਇਆ ਇਹ?
ਨਹੀਂ ਲੱਗਦਾ ਤਾਂ
ਨਾ ਨਾ ਖੋਲਿਆ ਇਹਦਾ ਹੁਣ। ਨਹੀਂ ਨਹੀਂ ਖੋਲਿਆ ਇਹਦਾ, ਉਹ ਵੈਲਡਿੰਗ ਕਰਕੇ ਖੋਲਿਆ ਨਾ ਟਰਾਲੀ, ਪਹਿਲਾਂ ਇਹ ਖੋਲਣ ਲੱਗੇ ਤੇ ਰਾਜੂ ਨੂੰ ਐ ਲੱਗਾ ਵੀ ਪਹੀਆ ਖੁੱਲਿਆ ਹੀ ਆ।
ਮੈਂ ਤਾਂ ਪਿੱਛੇ ਤੰਬੂ ਲਾ ਲਿਆ ਆਰਾਮ ਨਾਲ, ਤੰਬੂ ਲਾ ਲਿਆ ਮੈਂ ਤਾਂ ਆਰਾਮ।
ਹੈਂ? ਤੇ ਮਸ਼ੀਨ ਦੇ ਉੱਤੇ ਮੂਹਰੇ ਹੀ ਪੈ ਜਾਂਦਾ
ਹੋਰ
ਅੰਦਰ ਦਾ।
ਉਹ ਇਹ ਕਹਿੰਦੇ ਮੈਂ ਬਹਿਣਾ, ਮੈਂ ਕਿਹਾ ਚੱਲ ਬਹਿ ਜਾ। ਉਹ ਤੇ ਵਧੀਆ ਬਣਾ ਲਿਆ ਮੈਂ ਪਿੱਛੇ ਆ ਤਾਂ ਮੈਂ ਖੜਾ ਲਿਆ।
ਹਾਂ, ਖੁੱਲਾ ਹੈ ਪਿੱਛੇ। ਕੱਲ ਦੇ ਇਹੋ ਜਿਹੇ ਹੈਰਾਨ ਹੋਏ ਆ ਬਸ।
ਉਹਦੇ
ਅੱਛਾ, ਲੋਈ ਪਾ ਕੇ ਉੱਪਰ ਛਾਵਾਂ ਕਰ ਲਈ।
ਹੋਰ ਹਵਾ ਲੱਗੀ ਆ ਕੱਲਾ ਹੀ ਆ ਮੈਂ।
ਹੋਰ ਕੌਣ ਪਿਆ ਵਿੱਚ? ਤੂੰ ਹੀ ਆ ਇਕੱਲਾ ਹੀ?
ਹਲੇ ਕਿਹਾ ਤੀ ਉਹਨਾਂ ਨੂੰ, ਮੈਂ ਕਿਹਾ ਪੈ ਜਾਓ ਹੁਣ ਜੇ ਪੈਣਾ।
ਆ ਜੂਰੀ ਦੀ ਬਾਲਟੀ ਨਿਗਾਹ ਰੱਖੀ, ਲੀਕ ਲੂਕ ਨਾ ਹੋਣ ਆਲੇ ਦੁਆਲੇ ਦੇ।
ਹਾਂ ਹਾਂ, ਮੈਂ ਦੇਖਦੀ ਆ, ਚੈੱਕ ਕਰਦੀ ਆ ਵੀ ਇਹ ਐਂ ਕਰਦੀ ਆ, ਡਲਕ ਜੀ ਮਾਰਦੀ ਆ।
ਹਾਂ,
ਆਹ ਹਿੱਲੀ ਹੋਈ ਆ ਇੱਧਰੋਂ ਬਾਹਲੀ।
ਕਿਆ ਬਾਲਟੀ?
ਆਹੋ,
ਬੈੱਡ ਦਾ ਵਧੀਆ ਬਣਿਆ ਪਿਆ ਰਾਜੂ, ਹਟੋਲਾ ਤਾਂ ਨੀ ਲੱਗਦਾ ਹੋਣਾ ਪਿੱਛੇ। ਉਹ ਹੁੱਡ ਖਰਾਬ ਕਰ ਲਈ ਇਹਨਾਂ ਨੇ, ਤੇਰਾ ਕਧਾ ਕਧਾ ਕੇ ਦੇਖੋ, ਉਹ ਤੇ ਖਰਾਬ ਹੋ ਗਈ ਹੈ।
ਇਹਦੇ ਤੇ ਚੜ ਗਈ ਇਹ ਬਾਲਟੀ, ਇਹਦੇ ਤੇ ਚੜ ਗਈ ਬਾਲਟੀ।
ਚੱਲ ਕੋਈ ਨਹੀਂ, ਆਇਆ ਤਾਂ ਕੁਛ ਨਹੀਂ ਹੁੰਦਾ,
ਉਹ ਪਿਆ ਉੱਪਰ ਥੱਲੇ ਰਾੜ ਜੀ।
ਕੁਛ ਨਹੀਂ ਹੁੰਦਾ, ਐਂ ਤਾਂ ਕੁਛ ਨਹੀਂ ਹੁੰਦਾ।
ਹਾਂ, ਉਹਨਾਂ ਸਾਲੀ ਭੰਨ ਗਏ।
ਪਰਾਲੀ ਨੇ ਇਕੱਠਾ ਨਜ਼ਾਰੇ ਲਿਆਉਣੀ ਆ ਕਿ ਹਲੋਲਾ ਲੱਗਦਾ ਕਿ ਨਹੀਂ?
ਮੈਂ ਤਾਂ ਆਪ ਸੁੱਟ ਲਏ ਕੱਪੜੇ, ਕੋਈ ਨਹੀਂ ਪਤਾ ਲੱਗਦਾ।
ਹੈ,
ਆ ਕੱਪੜੇ ਸੁੱਟੇ ਆ, ਕੋਈ ਨਹੀਂ ਪਤਾ ਲੱਗਦਾ।
ਉਹ ਨੀਂਦ ਚ ਕਿਆ ਪਤਾ ਲੱਗਦਾ।
ਪਰ ਜਦੋਂ ਇਹਨਾਂ ਨੇ ਉੱਥੋਂ ਤੋਂ
ਇਹ ਸਮਾਨ ਇਹ ਔਰ ਤੋਂ ਹੁੱਡ ਵੀ ਖਰਾਬ ਕਰ ਲਈ, ਉਹ ਦੇਖ ਟੁੱਟ ਗਈ।
ਉਹ ਇਹਨਾਂ ਨੇ ਗਲਤ ਕਰਿਆ ਸਾਰਾ ਕੁਝ।
ਮੈਂ ਕਹਿੰਦਾ ਹਨਾ,
ਆਪਣੇ ਬੰਦੇ ਨਾ ਪਏ ਸੀ ਜਦੋਂ ਇਹ ਸਾਰੇ ਰਲ ਕੇ ਇੱਕਦਮ ਇੱਕ ਜਗ੍ਹਾ ਹੀ ਗਿਰ ਢੇਰੀ ਹੋ ਗਏ।
ਹਾਂ,
ਮੁੜ ਕੇ ਦੇਖਿਆ ਹੋਰ ਆਹ ਦੇ ਆ ਪਰਾਲੀ ਭਰ ਲਈ ਸਾਰਿਆਂ ਚ।
ਇੱਕ ਜਗ੍ਹਾ ਹੀ ਗਿਰ ਜਾਂਦੇ ਥੱਕੇ ਯਾਰ ਇਹ। ਚੱਲ ਕੋਈ ਨਹੀਂ,
ਹੁਣ ਉਹ ਆ ਬਸ ਆਹ ਤਾਂ ਕੈੜੇ ਹੋ ਗਏ ਗੱਦੇ ਤਾਂ ਹੁਣ।
ਬਾ ਹੋ ਗਈ ਵੈਲਡਿੰਗ ਵੀ। ਇਹ
ਫਿਰ ਮੈਂ ਕੱਪੜੇ ਸੁੱਟ ਲਏ, ਹੁਣ ਮੈਂ ਵੀ ਜਦੋਂ ਤੁਰੀ ਆ ਹਜੇ ਖੱਡੇ 'ਚ ਜਦੋਂ ਵੱਜਦੀ ਹੈ ਨਾ, ਫੇਰ ਪਤਾ ਲੱਗਦਾ ਵੀ ਹਾਂ ਕਿੱਥੇ ਲੱਗੀ ਆ।
ਤਾਂ ਪਰਾਲੀ ਇਕੱਠੀ।
ਬਾਕੀ ਰਾਤ ਆ ਨਾ ਉਹਨੇ ਰੋਡ ਨੇ ਚੰਗਾ ਉਲਝਾ ਕੇ ਸਿਆਪ ਵੀ ਮੰਨ ਲਓ ਪੁੱਛੋ ਨਾ ਕੋ, ਸਿੰਗਲ ਰੋਡ ਮੂਹਰੇ ਤੇ ਘੋੜਾ ਆ ਜਾ ਕਰੇ ਤਾਂ ਕਮੈਨ ਨੂੰ ਬਿਪਤਾ ਪੈ ਜਾ ਕਰੇ ਵੀ ਕਿੱਧਰ ਨੂੰ ਕੱਢੀਏ। ਬਹੁਤ ਮੁਸ਼ਕਲ ਗੱਲ ਆ ਨਾ, ਆ ਕੇ ਕਿਤੇ ਆ ਹਾਈਵੇ ਮਿਲਿਆ, ਹਾਈਵੇ ਤੇ ਪਹੁੰਚ ਗਏ ਫੇਰ ਤੁਰੇ। ਰਾਤ ਫੇ ਖੜ ਗਏ ਬਾਈ, ਤਿੰਨ ਚਾਰ ਕੁ ਵਜੇ ਖੜ ਗਏ। ਫੇਰ ਸਾਜਰੇ ਸਵੇਰੇ ਜਿਹੜਾ ਹਨਾ ਚੱਕ ਕੇ ਬੋਰੀ ਬਿਸਤਰਾ ਤੁਰੇ ਆ। ਫੇਰ ਆ ਹੁੱਕ ਦੇ ਗਈ। ਹਾਂ ਹੋ ਗਈ ਚਾਚਾ, ਉੱਥੇ ਹੀ ਪਈ ਆ ਆਰੇ ਗੋਰੇ ਪਰ।
ਪਾਣੀ ਲੂਣਾ ਤਾਂ ਨਹੀਂ ਆਹ?
ਨਾ ਨਾ ਠੀਕ ਆ।
ਹਾਂ ਚਾਚਾ, ਠੀਕ ਆ ਪਾਣੀ।
ਫੋਰਮੈਨ ਨੇ ਸਾਡੇ ਆਪਣੇ ਹਥਿਆਰ ਯੂਪੀ 'ਚ ਵੀ ਆ ਕੇ ਚੱਕੇ ਲਏ। ਇਹਦੇ ਫੋਰਮੈਨ ਕਿੱਥੇ ਲੇੜਾ ਲਾਉਣੀ ਤੇ ਇਹ ਜੀਆਂ ਨੇ, ਇਹ ਕੱਚਾ ਜਿਹਾ ਕੰਮ ਕਰ ਦੇਣਾ ਤਾਂ।
ਉਹ ਜਿੰਨੇ ਜੋਗੇ ਹੈਗੇ ਵਿਚਾਰਾ ਉਨੇ ਹੀ ਕਰਨਾ।
ਹਾਂ ਨਹੀਂ, ਇਹਨਾਂ ਦੇ ਬਾਈ ਦੇਖਦੇ ਨਹੀਂ ਵੈਲਡਿੰਗ ਬੋਲਡਿੰਗ। ਹੁਣ ਗਲੀ ਉਹ ਕਢਾ ਦੇਣੀ ਫਿਰ। ਆਹੋ ਗੁੱਲਾ ਪਾਉਣਾ ਸੌਖਾ ਹੋ ਜਾਊਗਾ ਨਾ। ਆਹ ਉੱਪਰਲੀ ਪੱਤੀ ਟੁੱਟ ਗਈ ਦੀ ਆ, ਪੱਤੀ ਜਿਹੜੀ ਸਰੀਆ ਲਾ ਲਿਆ ਐ ਮਜ਼ਬੂਤ ਹੋ ਗਿਆ। ਮੈਂ ਕਹਿੰਦਾ ਥੱਲੇ ਵਾਲੀ ਨੂੰ ਵੀ ਲਾ ਲਵੇ ਨਾ ਫੇਰ, ਪਰ ਥੱਲੇ ਵਾਲੇ ਦਾ ਗੱਚ ਚੈਨਲ ਆਵੇ ਥੱਲੇ। ਹਾਂ और भैया कौन सा शहर है जी? ये कौन सा शहर है? धौलपुर।
ਇਹ ਗੌਰ ਕਰਦੀ ਕੁਝ ਥੋੜੀ ਦੀ ਹੈ ਥੱਲੇ ਨੂੰ ਇਹ ਥੱਲੇ ਗਿਰ ਜਾਂਦਾ ਨਾ ਫੋਟੋ ਨਾਲ ਚੱਕ
ਆਹ ਟਰਾਲੀਆਂ ਬਣਾਉਣੇ ਇੱਧਰ ਛੋਟੇ ਛੋਟੀਆਂ ਦਸ ਫੁੱਟ ਦਸ ਫੁੱਟੀਆਂ ਟਰਾਲੀਆਂ ਬਣਾਉਣੇ ਆ ਬਾਈ। ਜੈਕ ਵਾਲੀ ਹੁੰਦੀ ਆ, ਨਾਲ ਕਮਾਣੀਆਂ ਹੁੰਦੀਆਂ ਦੇਖ ਲਓ ਇਹਦੇ ਹਨਾ। ਆਪਣੇ ਕਮਾਣੀ ਕਮੂਣੀ ਪਾਉਂਦੇ ਨੇ ਇਹਦੇ ਜਿਹਨੇ ਟਰਾਲੀ, ਹਰੇਕ ਟਰਾਲੀ ਨੂੰ ਇਹਦੇ ਕਮਾਣੀਆਂ ਹੁੰਦੀਆਂ। ਇਹ ਪਤਾ ਨਹੀਂ ਕੀ ਚੱਕਰ ਆ ਵੀ ਜਾਂ ਤਾਂ ਰਾਹ ਰੂ ਖਰਾਬ ਹੁੰਦੇ ਉਹਦੇ ਕਰਕੇ ਹਨਾ। ਹਰੇਕ ਟਰਾਲੀ ਦੇ ਵਿੱਚ ਕਮਾਣੀਆਂ ਹੋਣਗੀਆਂ, ਸਿੰਗਲ ਟਾਇਰ ਹੋਊਗੀ। ਡਬਲ ਟਾਇਰ ਟਰਾਲੀ ਤੁਹਾਨੂੰ ਲੋਕਲ ਦੇ ਬੰਦਿਆਂ ਦੀ ਤਾਂ ਬਹੁਤ ਮੁਸ਼ਕਲ ਨਾਲ ਮਿਲੂਗੀ, ਉਹ ਵੀ ਜੇ ਕੋਈ ਪੰਜਾਬੀ ਫਾਰਮ ਦੇ ਲਵੇ ਤਵੇ ਆ ਤਾਂ ਉਹਨਾਂ ਕੋਲੇ ਮਿਲੂਗੀ, ਨਹੀਂ ਤਾਂ ਬਾਈ ਬਹੁਤ ਮੁਸ਼ਕਲ ਹੋ ਜਾਂਦੀ ਆ। ਦਸ ਕੁ ਫੁੱਟ ਦੀ ਹੋਊਗੀ ਵੈਸੇ, ਉਹ ਗਿਆਰਾਂ ਦੀ ਆਪਣੇ ਵਾਲੀ ਦਸ ਦੀ ਹੋਊਗੀ, ਗਿਆਰਾਂ ਛੇ। ਆ ਬਕਸੇ ਕੱਟ ਤੇ ਸ਼ਿਪ ਨਵਾਂ ਲਾਇਆ ਬਾਈ ਨੇ ਇਹਨੂੰ। ਬਾਕੀ ਅੱਜ ਦੇਖਦੇ ਆ ਦਸ਼ਮੇਸ਼ ਕੋਲ ਹਨਾ ਵੀ ਹਿਸਾਬ ਐਸਟੀਮੇਟ ਤਾਂ ਇਹੀ ਆ ਵੀ ਅੱਜ ਪਹੁੰਚ ਜਾਂਗੇ ਰਾਤ ਰੂਤ ਨੂੰ ਗਿਆਰਾਂ ਬਾਰਾਂ, ਦੋ ਢਾਈ ਵਜੇ ਦਾ ਗੇੜ ਆ ਰਾਤ ਦਾ। ਵੀ ਜੇ ਪਹੁੰਚ ਜਾਈਏ ਤਾਂ ਵਧੀਆ ਹੈ ਨਾ, ਟਿਕਾਣੇ ਲਾ ਕੇ ਬਾਈ ਵਧੀਆ ਆਰਾਮ ਨਾਲ ਹੋ ਜਾਂਦਾ। ਨਹੀਂ ਤੁਹਾਨੂੰ ਪਤਾ ਹੀ ਆ ਵੀ ਬਾਹਰ ਤਾਂ ਰੋਡ ਵਾ ਤਾਂ ਬੁੱਝ ਜਿਹੇ ਹੋਏ ਫਿਰਦੇ ਆ, ਨਾ ਕੋਈ ਰੋਟੀ ਦਾ ਟਾਈਮ ਆ। ਰਾਤ ਵਾਲੀ ਰਾਤ ਢਾਬੇ ਤੇ ਖੜੇ ਆ ਗਏ ਜਿਹੜੇ ਤੇ ਉਹ ਕਹਿੰਦੇ ਵੀ ਹੁਣ ਰੋਟੀ ਬੰਦ ਹੋ ਗਈ, ਹੁਣ ਤੁਹਾਨੂੰ ਰੋਟੀ ਸਵੇਰੇ ਖਾਇਓ। ਸਵੇਰੇ ਸਾਜਰੇ ਦੋ ਇੱਕ ਇੱਕ ਪਰੌਂਠਾ ਖਾਧਾ ਬਸ। ਹੁਣ ਪਰੌਂਠੇ ਨੇ ਇਹੋ ਜਿਹੀ ਤਸੱਲੀ ਕਰਾਈ ਆ। ਪਰੌਂਠਾ ਵੀ ਖਾਸਾ ਹੀ ਬੜਾ ਤਾ, ਅੱਸੀ ਰੁਪਏ ਦਾ ਪਰੌਂਠਾ ਦਾ, ਧੁੱਕੀ ਕੱਢ ਸੌਦਾ ਹੀ ਦਾ ਇੱਕ ਇੱਕ ਖਾਧਾ, ਤਸੱਲੀ ਕਰਾਤੀ। ਪੰਜ ਰੋਟੀਆਂ ਵਰਗਾ ਇੱਕੋ ਦਾ। ਹੁਣ ਜਾ ਕੇ ਦੇਖਾਂਗੇ ਕਿਤੇ ਹਨਾ ਸ਼ਾਮ ਸ਼ੂਮ ਨੂੰ ਯਾਰਾਂ, ਫਿਰ ਆਪਣੀ ਉਹ ਬਣਾਵਾਂਗੇ ਫਾਰਮ ਤੇ ਜਾ ਕੇ ਵੀ ਦਸ਼ਮੇਸ਼ ਤੇ ਪਹੁੰਚਣਾ ਪਹਿਲਾਂ ਆਪਾਂ ਨੇ ਹਨਾ। ਕਈ ਵੀਰ ਆਪਣੇ ਮੇਰੇ ਫੋਨ ਕਰੀ ਜਾਂਦੇ ਆ ਵੀ ਵੀਰੇ ਕਿਹੜੇ ਏਰੀਏ ਚੱਲੇ ਹੋ ਵੀਰੇ? ਮੇਰਾ ਤਾਂ ਅਜੇ ਕੋਈ ਪੱਕਾ ਨਹੀਂ ਹੈਗਾ। ਮੇਰੇ ਤਾਂ ਇੱਕ ਦਿਲ ਕਰਦਾ ਵੀ ਪਰਾਂ ਨੂੰ ਚੱਲ ਜਾਈਏ, ਇੱਕ ਦਿਲ ਕਰਦਾ ਵੀ ਉਰਾਂ ਨੂੰ ਆ ਜਾਈਏ। ਬਹੁਤ ਤੁਹਾਨੂੰ ਪਤਾ ਹੀ ਆ ਨਾ, ਜਦ ਤੱਕ ਕੰਮ ਚੱਲਦਾ ਨਹੀਂ, ਜਦ ਤੱਕ ਮਨ 'ਚ ਧੜਕਣ ਰਹਿੰਦੀ ਆ ਵੀ ਕਿੱਧਰ ਨੂੰ ਕੰਮ ਚੱਲੇ ਪਹਿਲਾਂ, ਹਨਾ, ਉੱਧਰ ਨੂੰ ਚੱਲੀਏ। ਬਾਕੀ ਤੁਹਾਡਾ ਧੰਨਵਾਦ ਵੀਰੇ ਨਾ ਸਾਰੇ ਵੀਰਾਂ ਦਾ, ਜਿਹੜੇ ਮੇਰੇ ਵੀਰ ਭਰਾ ਨਾ ਵੀ ਪਿਆਰ ਦਿੰਦੇ ਹੋ ਤੁਸੀਂ ਇੰਨਾ, ਤੁਹਾਡਾ ਬਾਈ ਸਾਰਿਆਂ ਦਾ ਵੱਧ ਬਹੁਤ ਧੰਨਵਾਦ ਤੁਹਾਡਾ ਮੈਂ ਕਰਦਾ। ਚਲੋ ਬਾਕੀ ਇੱਥੇ ਤਾਂ ਤੁਰਦੇ ਆ ਹੁਣ। ਰਾਤ ਖੱਜਲ ਖੁਆਰੀ ਹੋਣ ਕਰਕੇ ਹੋ ਗਿਆ ਕੰਮ, ਨਹੀਂ ਤਾਂ ਜੇ ਨਾ ਉਹ ਖੱਜਲ ਖੁਆਰੀ ਹੁੰਦੀ ਆ ਨਾ, ਤਾਂ ਆਪਾਂ ਹੁਣ ਨੂੰ ਲਵੇ ਲੱਗੇ ਹੋਣਾ ਤਾ। ਅੱਜ ਆਹ ਆਹ ਟਾਈਮ ਤੱਕ ਤਾਂ ਹੀ ਸਿਰੇ ਪਹੁੰਚਣ ਦੀ ਆਸ ਲਾਈ ਹੋਈ ਸੀ। ਬਾਕੀ ਮਾਲਕ ਜਿੱਥੇ ਰੱਖੇ ਆ ਨਾ, ਉੱਥੇ ਰਹਿਣਾ ਪੈਂਦਾ। ਪਹਿਲਾਂ ਇਹ ਸਲਾਹ ਤੀ, ਪਹਿਲਾਂ ਉਹ ਤੁਹਾਨੂੰ ਨੋ ਐਂਟਰੀ ਵਾਲਾ ਜਿੱਥੇ ਪੰਗਾ ਅੜਿਆ, ਉੱਥੇ ਘੱਟੋ ਘੱਟ ਵੀ ਡੇਢ ਘੰਟਾ ਬਾਈ ਮਿੰਨਤਾਂ ਕਰੀ ਗਏ, ਡੇਢ ਘੰਟਾ। ਪਹਿਲਾਂ ਕਹਿੰਦਾ ਜੀ ਚਾਲੀ ਹਜ਼ਾਰ, ਫੇਰ ਕਹਿੰਦਾ ਜੀ ਇੱਕ ਮਸ਼ੀਨ ਦਾ ਦਸ ਹਜ਼ਾਰ, ਟਰੈਕਟਰ ਦਾ ਦਸ ਹਜ਼ਾਰ, ਵੀਹ ਤੇ ਆ ਗਿਆ। ਵੀਹ ਤੇ ਆਉਂਦਾ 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 ਫਿਰ ਮਸੀਂ ਭਰਾਵਾ ਤਿੰਨ ਹਜ਼ਾਰ ਰੁਪਇਆ ਦਿੱਤਾ। ਉਦੋਂ ਦਸ ਫੁੱਟ ਦੀ ਪਾਈਪ ਲੈਣ ਵਾਸਤੇ ਵੜ ਗਏ ਉੱਧਰ ਨੂੰ। ਦੇਖਿਆ ਹੈ ਨਹੀਂ, ਮੈਂ ਮੂਹਰੇ ਬੈਠਾ ਤਾਂ ਬੋਰਡ ਦੇਖਿਆ ਨਹੀਂ ਵੀ ਇਹ ਮਥਰੇ ਦਾ, ਪਰ ਨੋ ਐਂਟਰੀ ਤਾਂ ਉੱਥੇ ਹੈ ਵੀ ਨਹੀਂ ਸੀ ਬਾਈ, ਹਨਾ। ਨੂੰ ਹੀ ਝੂਠੀ ਸਾਨੂੰ ਕਹਿ ਕਹਿਣ ਲੱਗ ਗਿਆ, ਕਹਿੰਦਾ ਤੁਸੀਂ ਕਿਲੋਮੀਟਰ ਦਾ ਜਾਮ ਲਾਤਾ। ਮੈਂ ਤਾਂ ਕਿਹਾ ਤਾਂ, ਮੈਂ ਕਿਹਾ ਫੋਰਮੈਨ ਕੁਛ ਨਹੀਂ ਹੁੰਦਾ, ਨੋ ਐਂਟਰੀ ਦੇ ਬੋਰਡ ਨਹੀਂ ਕੋਈ ਕੁਛ ਨਹੀਂ ਲੱਗਿਆ, ਹਨਾ, ਵੀ ਚੱਲ ਦੇਖੀ ਜਾਊ ਕੀ ਹੁੰਦਾ। ਇਹ ਕਹਿੰਦਾ ਨਹੀਂ ਛੱਡ ਪਰੇ, ਕਹਿੰਦਾ ਕਾਹਨੂੰ ਚੱਕਰਾਂ 'ਚ ਪੈਣਾ, ਤਾਂ ਕਰਕੇ ਹੋ ਗਏ। ਨਹੀਂ ਤਾਂ ਅਸੀਂ ਨੋ ਐਂਟਰੀ ਦੇ ਸ਼ਹਿਰ ਦੇ ਵਿੱਚ ਸੀ, ਉਦੋਂ ਨੋ ਐਂਟਰੀ ਦੇ ਪਿੱਛੇ ਹੀ ਫਿਰਦੇ ਸ਼ਹਿਰ ਤੋਂ ਅੱਜ ਘੱਟੋ ਘੱਟ ਵੀ ਦੋ ਸੱਤ ਅੱਠ ਕਿਲੋਮੀਟਰ ਪਿੱਛੇ ਤੇ। ਬਸ ਤੁਹਾਨੂੰ ਪਤਾ ਹੀ ਆ ਬਾਈ, ਇਹਨਾਂ ਮੋਬਾਈਲ ਇਹਨਾਂ ਦੇ ਕੋਲ ਆ, ਇੱਕ ਮਸ਼ੀਨਾਂ ਜਿਹੀਆਂ ਦੇ ਦਿੱਤੀਆਂ ਇਹਨਾਂ ਨੂੰ ਗੌਰਮੈਂਟ ਨੇ, ਉਹ ਮਸ਼ੀਨ ਜਿਹਦੇ ਵਿੱਚ ਨੰਬਰ ਭਰ ਕੇ ਜਦੋਂ ਵੀ ਬੰਦੇ ਨੂੰ ਡਰਾ ਦਿੰਦੇ ਆ, ਇਤਨੇ ਕਾ ਚਲਾਨ ਆ, ਉਹਦੇ ਕਰਕੇ ਬੰਦਾ ਡਰ ਜਾਂਦਾ ਨਾ। ਚਲੋ ਸਾਨੂੰ ਵੀ ਐਂ ਤਾਂ ਵੀ ਯਾਰ ਕਿਹੜਾ ਭੱਜਿਆ ਨੱਠਿਆ ਫਿਰੂ ਚਲਾਨ 'ਚ, ਵੀ ਦੇ ਕੇ ਪਰੇ ਕਰ। ਤਾਂ ਕਰਕੇ ਵੀ ਉੱਥੇ ਘੰਟਾ ਡੇਢ ਘੰਟਾ ਉੱਥੇ ਖਰਾਬ ਹੋਇਆ। ਉਹ ਤੋਂ ਬਾਅਦ ਫਿਰ ਉਹ ਰਾਹ ਨੂੰ ਪੈ ਗਏ, ਹਨਾ, ਜਿਹੜਾ ਤੁਹਾਨੂੰ ਦਿਖਾਇਆ ਸੀ ਰਾਤ, ਉਹ ਨਾ ਬੰਦ ਤੀ, ਉੱਧਰ ਨੂੰ ਪੈ ਗਏ। ਉਹਦੇ ਬਾਅਦ ਫਿਰ ਜਾ ਕੇ ਆ ਜੀਟੀ ਰੋਡ ਕਦੇ ਤਿੰਨ ਸਾਢੇ ਤਿੰਨ ਵਜੇ ਜੀਟੀ ਰੋਡ ਫੜਿਆ, ਢਾਈ ਢਾਈ ਤਿੰਨ ਵਜੇ ਮਜਰੇ। ਫਿਰ ਤੇ ਵੀਹ ਕੁ ਕਿਲੋਮੀਟਰ ਚੱਲ ਕੇ ਅਸੀਂ ਸੌਂ ਗਏ ਸਵੇਰ ਦੇ। ਹੁਣ ਉੱਠੇ ਆ, ਹੋ ਗਿਆ ਆਪਣਾ ਟਾਈਮ ਸਾਢੇ ਕੁ ਅੱਠ ਦਾ ਟਾਈਮ ਹੋ ਗਿਆ। ਹੁਣ ਜਾ ਕੇ ਤੋਰਨ ਲੱਗੇ ਤਾਂ ਹੁੱਕ ਦੇਖ ਗਈ ਵੀ ਟੁੱਟੀ ਹੋਈ ਆ। ਮੈਂ ਕਿਹਾ ਵੀ ਇਹ ਕਰਾ ਜ਼ਰੂਰੀ ਆ ਹਨਾ, ਵਜਨ ਆ ਪਿੱਛੇ। ਚਲੋ ਬਾਕੀ ਜਿੱਥੇ ਮਾਲਕ ਰੱਖੇ ਉੱਥੇ ਰਹਿਣਾ ਪੈਂਦਾ ਹਨਾ। ਚਲੋ ਠੀਕ ਹੈ ਜੀ, ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।